ਪੂੜੇ ਮੰਮੀ ਆਪਣੇ ਮੇਰੇ ਰੰਗ ਨਾਲ ਦੇ ਲਈ ਜਾਨੀ, ਕੀ ਗੱਲ ਆ?
ਇੱਥੋਂ ਪਤਾ ਲੱਗਦਾ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਕੰਮ ਨਹੀਂ ਆਉਂਦੀਆਂ, ਕਦੇ ਕਦੇ ਖੁਰਾਕਾਂ ਤੰਗ ਵੀ ਕਰਦੀਆਂ।
ਸਾਈਡ ਦੋਨੇ ਚੁੱਲ੍ਹੇ ਕਿਉਂ ਨਹੀਂ ਰੱਖਿਆ ਤੇ ਤੁਸੀਂ ਉਹ ਬੋਲੀ ਸੱਚ ਕੀਤੀ ਆ, ਤੇਰੀ ਦਿੱਲੀ ਮੇਰਾ ਆਗਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਪਿੱਛੇ ਆਪਣਾ ਘਰ ਤੁਹਾਨੂੰ ਪਤਾ ਟੁੱਟ ਚੁੱਕਾ, ਨੀਆਂ ਭਰ ਰਹੇ ਆ ਤੇ ਮਿਸਤਰੀ ਗਟਕਾ ਗੁਟਕਾ ਪਾ ਰਹੇ। ਇੱਕ ਵਾਰੀ ਤੁਹਾਨੂੰ ਨਿਗਾਹ ਮਰਾ ਦਾਂ, ਕਿਉਂਕਿ ਤੁਸੀਂ ਆਪਣੀ ਫੈਮਿਲੀ ਦੇ ਨਾਲ ਨਾਲ ਨਿਗਾਹ ਮਾਰ ਸਕਦੇ ਹੋ। ਕਿਉਂ ਖਤਰੋਂ ਕੇ ਖਿਲਾੜੀ ਦੇਖ ਸਕਦੇ ਹੈ ਆਪ।
ਜੇ ਗਿਰ ਗਈ
तो ਗਿਰ ਗਈ। ਹਾਂਜੀ, ਪਰਾਂ ਮਿਸਤਰੀ ਮਿਸਤਰੀ ਤਿੰਨ ਮਿਸਤਰੀ, ਇੱਕ ਥਾਣੇਦਾਰ, ਇੱਕ ਲੱਖਾ। ਤੀਜਾ ਮਿਸਤਰੀ ਕਿੱਥੇ ਲੁੱਕ ਗਿਆ? ਉਹ ਵੇਖ ਫੌਜੀ ਥੱਲੇ ਥੋੜਾ ਸਿਰ ਹੀ ਦੇਖਦਾ ਨਾ ਤੁਹਾਨੂੰ। ਹਾਂ, ਆਹ ਵੇਖੋ, ਪਹਿਲਾਂ ਆਪਾਂ ਨੀਹਾਂ 'ਚ ਗਟਕਾ ਪਾ ਰਿਹਾ, ਉਹ ਖਤਰੋਂ ਕੇ ਖਿਡਾਰੀ ਫੇਰ ਲੰਘ ਰਿਹਾ ਹੈ। ਪੂਰਾ ਪਲੇ ਗਰਾਊਂਡ ਬਣਿਆ ਵਾ। ਤੁਹਾਨੂੰ ਇਹ ਤੋਂ ਬਾਅਦ ਕਲਿੱਪ ਮੰਨੀ ਦੀ ਵੀ ਇੱਕ ਲਾਵਾਂਗੇ, ਉਹ ਵੇਖਿਓ ਤੁਹਾਡਾ ਹਾਸਾ ਨਹੀਂ ਬੰਦ ਹੋਣਾ। ਇਹਦੇ ਸਾਹ ਹੀ ਚੜ ਗਿਆ ਆਉਂਦੀ ਆਉਂਦੀ ਨੂੰ। ਸੋ ਅੱਜ ਦਾ ਵਲੌਗ ਕਿਸ ਤੇ ਰਹੂਗਾ?
ਬਹੁਤ ਇੰਟਰਸਟਿੰਗ ਰਹੂਗਾ।
ਕੀ ਚੀਜ਼ ਬਣਾ ਰਹੇ ਆਪਾਂ?
ਡੱਬਿਆਂ ਵਾਸਤੇ ਅਸੀਂ
ਸਾਰੇ ਕੰਮਕਾਰ ਵਾਲੇ ਜਿੰਨੇ ਆਪਣੇ ਮੱਝਾਂ ਵਾਲੇ ਬੰਦੇ, ਮਿਸਤਰੀ ਆ, ਉਹ ਬੰਦੇ ਡੱਬੇ ਗਈ ਜਾਂਦੇ।
ਡੱਬਿਆਂ ਵਾਸਤੇ।
ਹਾਂਜੀ, ਕੀ ਬਣਾ ਰਹੇ ਜੀ ਅੱਜ ਭੈਣ ਜੀ ਆਪਾਂ?
ਬੰਦਿਆਂ ਵਾਸਤੇ, ਸਾਰੇ ਬੰਦਿਆਂ ਵਾਸਤੇ।
ਹਾਂਜੀ, ਦੱਸੋ।
ਸੌਣ ਦੀ ਸਪੈਸ਼ਲ ਡਿਸ਼।
ਹਾਂ, ਵਿੱਚ ਵਨ?
ਉਹ ਦੱਸ ਨਹੀਂ ਸਕਦੇ, ਉਹ ਅੱਗੇ ਰਿਵੀਲ ਕਰਾਂਗੇ।
ਉਹ ਤੁਸੀਂ ਸਾਹਮਣੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ, ਐਵੇਂ ਨਾ ਮਾਰੀ ਜਾ। ਉਹ ਹੈਗੇ ਖੀਰ ਪੂੜੇ ਆ, ਐਵੇਂ ਨਹੀਂ ਰੋੜੀ ਦੇ ਹੁੰਦੇ ਵੱਡੇ ਵੱਡੇ ਤੇ ਉਹ ਬਾਹਲੇ ਸਿਆਲੇ ਵੱਲਾ। ਤੇ ਬਾਕੀ ਕੰਟੀਨਿਊਟੀ ਮੰਨੀ ਰੱਖੂਗੀ ਵਲੌਗ ਦੀ। ਤੇ ਅਸੀਂ ਨਿੱਕਾ ਸ਼ਹਿਰੋਂ ਕੰਮ ਕਰਕੇ ਉਹਨਾਂ ਚ ਪੂੜੇ ਪਾੜੇ ਬਣ ਜਾਣੇ ਚਾਹੀਦੇ। ਕੱਲੀ ਕੱਲੀ ਡਿਸ਼ ਦੱਸ ਦੇਣੀ ਕਿੱਦਾਂ ਕਿੱਦਾਂ।
ਛੇਤੀ ਮੁੜ ਕੇ ਆਉਣਾ, ਫਿਰ ਬਣੇ ਤੇ ਫਿਰ ਅਗਲਿਆਂ ਨੂੰ ਖਵਾਉਣੇ ਵੀ ਆ।
ਨੇੜੇ ਲਿਆਓ ਫੋਨ ਪਲੀਜ਼। ਇਹ ਹੈਗੀ ਸਾਡੀ ਪੂਕੀ। ਪੂਕੀ ਤੁਹਾਨੂੰ ਪਤਾ ਕਿਊਟ ਬਹੁਤ ਸਾਡੀ ਕਿਊਟੀ ਭਾਈ।
ਇੱਥੇ ਮੈਂ ਸੋਹਣਾ ਜਿਹਾ ਟੇਬਲ ਲਾ ਕੇ ਕੁਰਸੀਆਂ ਚਾਰ ਚੁਫੇਰੇ ਲਾ ਦੇਣੀਆਂ, ਚੁੱਲ੍ਹਾ ਇੱਥੇ ਬਣ ਗਿਆ।
ਬਸ ਠੀਕ ਹੈ, ਇਹਨੂੰ ਸਾਫ਼ ਕਰੋ, ਇਸ ਤੋਂ ਬਾਅਦ ਚਲਾਓ। ਬਲਕਰਨ ਸਿੰਘ ਸੰਧੂ ਯਾਨੀ ਕਿ ਬਤਾਰ ਰਹੇ ਨੇ। ਇਹ ਸਾਡੇ ਹੁਣ ਘੱਟੋ ਘੱਟ ਵੀਹ ਦਿਨ ਹੋ ਗਏ ਮੀਂਹ ਨਹੀਂ ਰੁਕਦਾ ਜੀ। ਅਸੀਂ ਘਰ ਸ਼ੁਰੂ ਕੀਤਾ, ਅਸੀਂ ਪਹਿਲਾਂ ਮੱਕੀ 'ਚ ਫਸੇ ਰਹੇ। ਇਹ ਬੰਦਾ ਸਾਊ ਸਹੀ ਹੋਇਆ ਪਿਆ, ਪਤਾ ਨਹੀਂ ਇਹਨੂੰ ਕੀ ਹੋਇਆ ਪਿਆ।
ਇੱਕ ਸਿਲੰਡਰ ਚੁੱਕ ਕੇ ਲਿਆ।
ਕਹਿੰਦੀ ਅੱਧਾ ਵਾ।
ਹਾਏ ਤੇ ਸਾਲ ਹੀ ਮੁੜਿਆ ਇਹਦਾ।
ਗਲਤੀ ਪਤਾ ਕੀ ਹੋ ਗਈ? ਉਹਦਾ ਦਰਵਾਜ਼ਾ ਛੋਟਾ, ਇਹਨੇ ਸਿਰ ਦੇ ਉੱਤੇ ਸਿਲੰਡਰ ਰੱਖ ਲਿਆ।
ਹਾਏ ਤੇ ਹਾਏ ਤੇ ਕਰ ਲਈ ਸਾਹ ਮੁੜਿਆ।
ਪੌੜੀ ਤੋਂ ਚੜ੍ਹ ਕੇ ਆਇਆ ਸਿਲੰਡਰ ਸਿਰ 'ਚ ਵੱਜਾ।
ਉਹ ਫੱਟਾ ਨਹੀਂ ਸਹੀ ਗਾ, ਉਹ ਤਾਂ ਵੈਸੇ ਖਾਲੀ।
ਹਾਏ ਤੇ ਸਾਹ ਨਹੀਂ ਮੁੜਿਆ ਭਰਾਵਾ।
ਨਹੀਂ, ਉਹ ਫੱਟਾ ਤੇ ਬੰਦਾ
ਠੀਕ ਹੈ ਭਾਜੀ, ਤੁਸੀਂ ਗੱਡੀ ਦੀ ਚਾਬੀ ਚੱਕੋ ਤੇ ਵਾਲੀ ਗੱਡੀ ਸਟਾਰਟ ਕਰਕੇ ਤੁਸੀਂ ਏਸੀ ਵਿੱਚ ਪਾਰਸਲ ਪੂਰਸਲ ਆਪੇ ਲੈ ਜਾਣਗੇ, ਆਪਾਂ ਨੂੰ ਕੋਈ ਟਾਈਮ ਹੈ ਨਹੀਂ।
ਪਿਆ ਸੀ, ਡਰ ਗਿਆ।
ਉਹ ਜਿਹੜਾ ਫੱਟਾ ਨਾ ਉੱਤੇ ਤਾਂ ਬੰਦਾ ਉਹ ਵੀ ਡਿੱਗ ਸਕਦਾ, ਉਹ ਸਹੀ ਟੁੱਟਣ ਵਾਲਾ ਨਹੀਂ, ਉਦਾਂ ਹੀ ਲੈਣ
ਉਹਨੇ ਪਾਰਸਲਾਂ ਦਾ ਕੀਤਾ ਵਾ ਠੇਕਾ ਕੀਤਾ ਉਹਨੇ।
ਹਾਂ, ਕਿੰਨੇ ਟਾਈਮ 'ਚ ਬਣ ਜਾਣਗੇ?
ਇਹ ਬਣ ਜਾਣਗੇ ਘੰਟੇ ਤੱਕ।
ਚਲੋ ਘੰਟੇ ਤੱਕ ਅਸੀਂ ਵੀ ਆ ਗਏ। ਤੇਰੀ ਇੱਕ ਚੱਪਲ ਕਿੱਥੇ ਗਈ? ਆ ਜਾ ਆ ਜਾ ਆ ਜਾ, ਬੱਲੇ ਬੱਲੇ ਬੱਲੇ, ਆ ਜਾ ਆ ਜਾ ਮੰਨੀ, ਸ਼ਾਵਾ ਸ਼ਾਵਾ ਸ਼ਾਵਾ। ਇੱਥੋਂ ਪਤਾ ਲੱਗਦਾ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਕੰਮ ਨਹੀਂ ਆਉਂਦੀਆਂ, ਕਦੇ ਕਦੇ ਖੁਰਾਕਾਂ ਤੰਗ ਵੀ ਕਰਦੀਆਂ। ਹਾਏ ਹਾਏ, ਆ ਜਾ ਆ ਜਾ ਉਰੋ ਤਾਈ, ਆ ਜਾ ਆ ਜਾ ਉਰੋ ਤਾਈ, ਬੱਲੇ ਬੱਲੇ, ਸ਼ਾਵਾ ਸ਼ਾਵਾ, ਜਿੱਤ ਲਿਆ ਮੈਦਾਨ। ਜੇ ਮੰਨੀ ਉਰਲੇ ਪਾਸੇ ਟੋਏ ਜੇ ਚ ਡਿੱਗ ਜੇ।
ਨਹੀਂ ਡਿੱਗ।
ਸਾਲਾ ਗੇਟ ਛੋਟਾ ਹੀ ਸਿਰ 'ਚ ਵੱਜਾ ਸਿਲੰਡਰ।
ਓ ਮਾਈ ਗੌਡ, ਤੁਹਾਡੇ
ਬਾਹਰ ਛੋਟਾ ਕਮਲਾ ਸ਼ਦਾਈ ਉੱਤੇ।
ਸਾਹ ਕਿੰਨਾ ਚੜ ਗਿਆ ਮੰਨੀ, ਤੂੰ ਤਾਂ ਦੋ ਤਿੰਨ ਵਾਰੀ ਸਿਲੰਡਰ ਹੀ ਲੈ ਕੇ ਜਾਇਆ ਕਰ। ਬਾਈ ਮਾਫ ਕਰਨਾ, ਸਾਡੇ ਘਰ ਦੇ ਵਿੱਚ ਹੁਣ ਸਿਸਟਮ ਗਲਤ ਹੋਏ ਪਏ ਆ, ਵੇਖੋ।
ਇੱਧਰ ਤਰੇਲੀਆਂ ਨਿਕਲ ਗਈਆਂ।
ਲਓ ਜੀ, ਉਹ ਕਿੰਨਾ ਘੱਟਾ, ਤੋਬਾ ਤੋਬਾ, ਇਹਨੂੰ ਸਾਫ਼ ਕਰਨਾ ਪੈਣਾ ਬਈ।
ਤੇ ਘੱਟਾ ਹੁਣ ਉਹ ਪੱਟੀ ਜਾਂਦੇ ਸੀ ਤੇ ਮਿੱਟੀ ਪੈਣੀ ਸੀ।
ਆ ਨਹੀਂ ਨਹੀਂ, ਇਹ ਤਾਂ ਪਤਾ ਹੀ ਆ, ਲੋਕ ਵੀ ਸਿਆਣੇ ਬਈ, ਉਹਨਾਂ ਨੂੰ ਸਾਰਿਆਂ ਨੂੰ ਸਮਝ ਆ। ਹੁਣ ਘੱਟਾ ਹੀ ਪੈਣਾ। ਮੇਜ਼ ਆਹ ਮੱਝਾਂ ਵਾਲੀ ਖੁਰਲੀ ਦੇ ਉੱਤੇ ਮੇਜ਼ ਬਣਾਈ ਫਿਰਦੀ ਮੰਮੀ।
ਕਿਸੇ ਕੰਮ ਤੇ ਆਉਂਦੀ ਚੀਜ਼।
ਹੂੰ, ਚੱਲ ਹਾਂ, ਵੈਸੇ ਕੰਮ ਆ ਗਈ।
ਗਲਾਸ ਚ ਪਾਣੀ ਪਾ ਕੇ ਲਿਆਈ ਤੂੰ।
ਓਹ ਫਰਿੱਜ ਲੱਗੀ।
ਹਾਏ।
ਆਹ ਵੇ।
ਸਿਲੰਡਰ ਲਾ ਹੁਣ।
ਥੋੜਾ ਜਿਹਾ ਉਰਾਂ ਕਰ ਲਓ, ਸਿਲੰਡਰ ਪਰਲੇ ਪਾਸੇ ਰੱਖ।
ਫਿਰ ਕੀ ਹੋ ਗਿਆ ਜੇ ਮੰਮੀ ਨੇ ਚੁੱਲ੍ਹਾ ਢਾਦਾ? ਮੰਮੀ ਨੇ ਪੱਕਾ ਕਰਵਾ ਹੀ ਲਿਆ।
ਹੋਰ ਮੰਮੀ ਨੂੰ ਤਾਂ ਆਪਦਾ ਕੋਈ ਨਾ ਕੋਈ ਜੁਗਾੜ ਲਾ ਹੀ ਲੈਣਾ।
ਮੰਮੀ ਜੀ ਤਾਂ ਜੁਗਾੜ ਲਾ ਹੀ ਲੈਂਦੇ ਆ, ਸਹੀ ਗੱਲ ਆ।
ਕੀ ਕਰਨਾ, ਮੈਂ ਇੱਥੇ ਗੈਸ ਪਰ ਫਿੱਟ ਕਰਕੇ ਦਿੱਤਾ, ਮੰਮੀ ਨੂੰ ਸਫ਼ਰ ਚੁੱਲ੍ਹੇ ਬਿਨਾਂ ਨਹੀਂ ਆਉਂਦਾ।
ਭੈਣੇ, ਮੈਨੂੰ ਆਪਦੇ ਚੁੱਲ੍ਹੇ ਤੇ ਹੀ ਛਿੜਕਾਉਂਦਾ ਵਾ, ਮੈਂ ਆਪਦੇ ਚੁੱਲ੍ਹੇ ਤੇ ਹੀ ਰੋਟੀਆਂ ਲਾਉਣੀਆਂ ਬਸ। ਉਰਾਂ ਨੂੰ ਠੋਕ ਦੇ, ਉਰਾਂ ਐਨ ਗਾਂਹ ਨੂੰ ਠੋਕ ਦੇ। ਉਹ ਰਾਜੂ, ਪਰਲੀ ਟਾਇਲ ਗਾਂਹ ਨੂੰ ਠੋਕ।
ਇੱਥੇ ਟੋਟਾ ਪਾ ਦਿੰਦਾ। ਆਪਾਂ ਪਤਾ ਕੀ ਕਰਨਾ ਰਾਜੂ ਵੀਰੇ?
ਹਾਂਜੀ।
ਇੱਥੇ ਸੀਮੈਂਟ ਥੋੜਾ ਜਿਹਾ ਘੁਲਿਆ ਪਿਆ ਹੋਣਾ, ਲਿਆ ਕੇ ਸਾਈਡਾਂ ਤੇ ਘੋਲ ਪਾ ਦੇ, ਹੂੰ ਰਾਤ ਨੂੰ ਸੱਪ ਸੁੱਪ ਬਣ ਕੇ ਬੈਠ।
ਸਹੀ ਆ। ਨਹੀਂ, ਆਵੇ ਅੰਕਲ ਹੈਗੇ ਮਿਸਤਰੀ ਅੰਕਲ, ਉਹਨਾਂ ਤੋਂ ਕੱਲ ਨੂੰ ਪੱਕਾ ਕਰਾ ਲੈਣਾ ਤੇ ਉਹਨਾਂ ਨੂੰ ਮੰਮੀ ਆਪਾਂ ਵੀ ਜੁਗਾੜ ਕਰਾ ਲੈਣਾ ਤਵੀ ਵਾਲਾ ਵੀ।
ਕੀ ਤਵੀ ਪੱਕੀ ਕਰਾ ਲਈਏ ਇੱਕ ਇੱਥੇ ਹੀ ਹਨਾ?
ਹਾਂ, ਇਹਦੇ ਆਲੇ ਦੁਆਲੇ ਮੰਮੀ ਨੇ ਅੱਗੇ ਬਣਾਇਆ ਸੀ ਨਾ, ਉਹ ਮੰਮੀ ਨੇ ਬਣਵਾਇਆ ਸੀ।
ਪਰ ਉਹ ਇਹਦੇ ਤੇ ਨਹੀਂ ਬਣਾਉਂਦੇ ਨਾ ਤਵੀ, ਇੱਥੇ ਪਾਸੇ ਲਾ ਲਿਓ ਉਦਾਂ ਇਹ ਚੁੱਲ੍ਹਾ, ਕਿਉਂਕਿ ਚਕਮਾ ਆਪਾਂ ਨੂੰ ਸੌਖਾ।
ਇਹਦੇ ਦੁਆਲੇ ਟਾਈਲਾਂ, ਇਹਦੇ ਤੇ ਟਾਇਲ ਲਵਾ ਕੇ ਤੇ ਤਵੀ ਬਣ ਜਾਣੀ ਆ। ਉਹ ਕਿਹੜਾ ਮੈਂ ਮੰਤਰ ਪੜਨਾ।
ਹਾਂ।
ਡਿਸੀਜਨ ਲਿਆ ਤੁਸੀਂ ਉਹ ਉੱਥੇ ਬਣਾਉਣ ਦਾ ਇੱਟਾਂ ਰੱਖ ਕੇ।
ਹਾਂਜੀ, ਅਸੀਂ ਇਹੀ ਸੋਚ ਰਹੇ ਸੀ ਕਦੋਂ Sandeep ਆਊਗੀ ਤੇ ਸਾਨੂੰ ਸ- ਕਹੂਗੀ ਕਿ ਤੁਸੀਂ ਸਹੀ ਆ।
ਹਾਂਜੀ, ਤੁਸੀਂ ਕੀ ਕਹੋਗੇ? Good decision.
ਆ ਵੀ ਸਹੀ ਡਿਸੀਜਨ ਲਿਆ। ਮੈਂ ਕਿਹਾ ਇੱਥੇ ਇਹਨਾਂ ਨੂੰ ਤਾਂ ਮੌਜਾਂ ਹੀ ਮੌਜਾਂ ਲੱਗ ਜਾਣੀਆਂ, ਦਿਨੇ ਚੁੱਪ ਆਰਾਮ ਨਾਲ ਆਟੇ ਦੁੱਧ ਦਾ
ਨਾਲੇ ਸਾਨੂੰ ਵੀ ਕੁਝ ਮਿਲ ਜੇ ਕਰੋ, ਉਨੀ ਵਾੜ ਗਿਆ ਸਾਡੇ ਤੇ ਮੂੰਹ ਵੀ ਬੰਨੇ ਪਏ ਨਾ।
ਹਾਏ ਨੀ, ਜਿਹੜੀ ਚੀਜ਼ ਅਸੀਂ ਖਾਂਦੇ ਆ ਬਰਾਬਰ ਲਿਆ ਕੇ ਦੇਈਦੀ ਆ।
ਇੱਥੇ ਚੱਲ ਖਾ ਤੇ ਲੈਂਦਾ ਬੰਦਾ।
ਤੁਹਾਡੇ ਨਾਲ ਤਾਂ ਅਸੀਂ ਵੀ ਭੁੱਖੀਆਂ ਮਰ ਜਾਣੀਆਂ। ਅੱਜ ਜਾ ਲੱਗਿਆ ਕੰਮ ਇਹਨਾਂ ਨੇ ਮਸ਼ੀਨਾਂ ਨਾਲ ਚੱਲਣਾ। ਮੈਂ ਦੇਖੀ ਜਾ, ਮੈਂ ਕਿਹਾ ਕਦੋਂ ਕਹਿਣਗੇ ਰੋਟੀ ਖਾਈਏ। ਇੱਕ ਵਜੇ ਰੋਟੀ ਖਾਧੀ ਰਾਤ ਨੂੰ, ਰਾਤ ਦੀ ਰੋਟੀ ਵੈਸੇ ਛੱਡੀ ਆ।
ਉਧਰ ਵੇਖ, ਪੀੜੀ ਦੀ ਜਗ੍ਹਾ ਥੜੀ ਹੀ ਰੱਖ ਲਈ।
ਮੈਨੂੰ ਤਾਂ ਥੜੀ ਮਿਲ ਗਈ, ਮੈਂ ਤੇ ਚੁੱਪ ਕਰਕੇ ਐਂ ਕਰਕੇ ਜਾਂਦਾ ਕੰਮ ਕਰੀ ਜਾਇਆ ਕਰ।
ਇੱਥੇ ਛੋਟਾ ਜਿਹਾ ਇੱਕ ਟੇਬਲ ਮੰਮੀ ਨੂੰ ਲੈਵਲ ਜਿਹੇ ਦਾ ਬਣਾ ਦਈਏ।
ਹੂੰ, ਸਮਾਨ ਰੱਖਣ ਨੂੰ।
ਉਹਦੇ ਤੇ ਸਮਾਨ ਰੱਖ ਕੇ ਰੋਟੀਆਂ ਲਾਉਣੀਆਂ ਫੇਰ ਹੀ ਸੌਖੀ ਹੋਣੀ। ਮੈਂ ਤਾਂ ਕਹਿੰਦੀ ਆ ਸੀਮੈਂਟ ਦੀ ਚੁਰ ਮੰਗਾ ਲਾ ਤੇ ਇੱਥੇ ਨਾਲ ਹੀ ਚੁਰ ਰਖਾ ਲਾ, ਉਹ ਜ਼ਿਆਦਾ ਸੌਖਾ ਰਹੂਗਾ। ਹੋਰ ਇੱਧਰਲੇ ਪਾਸੇ ਹੁਣ ਚੁੱਲ੍ਹੇ ਤੇ ਲੱਗੀ ਰਹਿਣੀ ਡੂਢ ਘੰਟਾ ਰੋਟੀਆਂ ਲਾਉਣ।
ਦੱਸੋ ਜੀ, ਅੱਗੇ ਹੋ ਕੇ ਕਿੱਧਰ ਰੱਖੀ ਆਪਾਂ?
ਕੱਚੇ ਥਾਂ ਤੇ ਇੱਧਰ ਤਾਂ ਆਹ ਵਾ ਨਾ।
ਤੇ ਕਿਉਂ ਅਸੀਂ ਆਪਦਾ ਇੱਧਰਲੇ ਪਾਸੇ ਹੀ ਰੱਖਿਆ? ਅਸੀਂ ਤੇ ਆਪਦੀ ਪੱਕੀ ਥੜੀ ਬਣਾ ਕੇ
ਆਪਾਂ ਚੁੱਲ੍ਹੇ ਦਾ ਮੂੰਹ ਇੱਧਰ ਨੂੰ ਨਹੀਂ ਕਰ ਸਕਦੇ?
ਇੱਧਰ ਨੂੰ ਨਹੀਂ ਕਰੀਦਾ।
ਫਿਰ ਆਪਾਂ ਇਹ ਵੀ ਇੱਧਰ ਨੂੰ ਘੁਮਾ ਲਾਂਗੇ ਤੇ ਨਾਲ ਇੱਧਰਲੀ ਸਾਈਡ ਚੌਰ ਬਣਾ ਲਾਂ।
ਇੱਧਰ ਹਾਂ ਰੋਟੀਆਂ ਲੈ ਜਾਂਦੀਆਂ।
ਤੇ ਕੋਈ ਨਹੀਂ, ਉਹ ਉੱਥੇ ਹੋ ਜਾਊਗਾ, ਇੱਥੇ ਤੇ ਇੱਟਾਂ ਲਾ ਕੇ ਤੇ ਚੁਰ ਲਾ ਲਾਂਗੇ।
ਇਹ ਤਾਂ ਤੂੰ ਪੁੱਛ ਨਾ ਅੱਜ ਕੀ ਕੀ ਬਣਿਆ ਪਿਆ।
ਤੁਸੀਂ ਦੋਨੇ ਪਹਿਲਾਂ ਮੈਨੂੰ ਇਹ ਨਹੀਂ ਸਮਝ ਆਉਂਦੀ, ਇੱਕ ਸਾਈਡ ਦੋਨੇ ਚੁੱਲ੍ਹੇ ਕਿਉਂ ਨਹੀਂ ਰੱਖਿਆ ਤੇ ਤੁਸੀਂ ਉਹ ਬੋਲੀ ਸੱਚ ਕੀਤੀ ਆ, ਤੇਰੀ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ।
ਨੀ ਭੈਣੇ।
ਮਾਵਾਂ ਧੀਆਂ ਦਾ ਮੁਕਾਬਲਾ।
ਨਹੀਂ, ਉਹ ਇਹ ਤਾਂ ਨਾ ਹਰਮਨ, ਪਤਾ ਕੀ ਪ੍ਰੋਬਲਮ ਆ, ਮੈਂ ਕਿਹਾ ਮੈਂ ਇੱਥੇ ਤਾਂ ਮੇਰੇ ਤੋਂ ਉਹ ਉੱਥੇ ਜੋ ਜਾ ਕੇ ਮੈਂ ਕਰੂੰਗੀ, ਮੈਂ ਇੱਥੋਂ ਕਿਉਂ ਨਾ ਘੋਲ ਕੇ ਲੈ ਕੇ ਜਾਵਾਂ, ਇਸ ਕਰਕੇ ਮੈਂ ਇਹਨੂੰ ਇੱਥੇ
ਦੇਖੋ ਆਪਣੇ ਘਰ ਢਹਿਣ ਨਾਲ ਕਿੰਨਾ ਹੋਇਆ, ਵੇਖ ਆਪਾਂ ਦੇਸੀ ਜੁਗਾੜ ਲਾਇਆ।
ਦੇਸੀ ਜੁਗਾੜ ਸਗੋਂ ਜ਼ਿਆਦਾ ਵਧੀਆ।
ਵਧੀਆ ਹੋ ਗਿਆ, ਨਾਲੇ ਛਾਵੇਂ।
ਨਾਲੇ ਛਾਂ। ਇਹ ਚੁੱਲ੍ਹੇ ਹੁਣ ਐ ਬਣਾ ਲਏ ਆਪਾਂ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਚੁੱਕ ਕੇ ਲੈ ਜਾ।
ਹਾਂਜੀ, ਸਹੀ ਗੱਲ।
ਵਧੀਆ, ਨਾਲੇ ਮੌਜਾਂ। ਮੈਂ ਤੈਨੂੰ ਹੋਰ ਕਹਿੰਦੀ ਇੱਕ ਗੱਲ ਦੱਸ ਮੈਨੂੰ, ਤੇਰੇ ਹਿਸਾਬ ਨਾਲ ਇਹਦੇ ਥੱਲੇ ਇੱਕ ਆਪਣਾ ਉਹ ਰੱਖ ਲੈਣਾ ਨਹੀਂ ਚਾਹੀਦਾ, ਇੱਟਾਂ ਰੱਖ ਕੇ ਗੈਸ ਨੂੰ ਉੱਚਾ ਕਰ ਲੈਣਾ ਚਾਹੀਦਾ, ਕੀ ਖਿਆਲ ਆ?
ਸਹੀ ਗੱਲ ਆ।
ਭੈਣੇ, ਤੂੰ ਇਹ ਤਵਾ ਵੀ ਇੱਥੇ ਹੀ ਰੱਖ।
ਇਹ ਤਵਾ ਨਹੀਂ ਚੁੱਲ੍ਹੇ ਤੇ ਰੱਖਣਾ, ਇਹ ਗੈਸ ਤੇ ਰੱਖ।
ਤੂੰ ਵੇਖੀ, ਅੱਜ ਸਾਡੇ ਮਾਵਾਂ ਧੀਆਂ ਦੀ ਮੈਨੂੰ ਲੱਗਦਾ ਇਹਦੇ ਪਿੱਛੇ ਲੜਾਈ ਪੈਣੀ ਹੈ। ਹਰਮਨ, ਵੈਸੇ ਇੱਕ ਗੱਲ ਆ, ਆ ਚੁੱਲ੍ਹਾ ਇੱਥੇ ਰੱਖਣ ਨਾਲ ਸਵੇਰੇ ਜਵਾਕਾਂ ਦੀ ਜਿਹੜੀ ਰੋਟੀ ਬਣਾਉਣੀ ਹੁੰਦੀ ਉਹਦਾ ਸੌਖਾ ਹੋ ਜਾਊ ਤੁਹਾਨੂੰ।
ਸਹੀ ਗੱਲ।
ਪਤਾ ਕਿਉਂ? ਇੱਥੇ ਸਮਾਨ ਉੱਤੇ ਹੀ ਰੱਖ ਕੇ ਮੰਮੀ ਕੁਰਸੀ ਡਾਹ ਕੇ ਲਾ ਦਿਆ ਕਰੂ। ਉੱਥੇ ਜਦੋਂ ਬਾਹਰ ਗਈ ਸੀ ਨਾ, ਉੱਥੇ ਵੀ ਮੇਰੀ ਐਂ ਕੁਰਸੀ ਡਾਈ ਹੋਈ ਸੀ ਤੇ ਬਾਹਰ ਹੀ ਡਾਹਿਆ ਸੀ, ਤਾਂ ਉੱਥੇ ਕੁਰਸੀ ਡਾਹ ਕੇ ਤੇ ਵਧੀਆ ਰੋਟੀ ਰੋਟੀ ਲਾ ਲੈਂਦੀ ਸੀ।
ਮੈਂ ਤਾਂ ਮੰਮੀ ਦੇ ਪੱਤੇ ਆ ਤੇ ਹੱਸਦਾ, ਏਡੇ ਏਡੇ ਪੱਤੇ। ਇਹ ਕਾਹਦੇ ਪੱਤੇ ਆ ਮੰਮੀ?
ਤਵਾ ਸਵੇਰੇ ਕਿੱਥੇ ਰੱਖਿਆ?
ਆਪਣਾ ਡੋ ਵੀ ਬਣ ਕੇ ਤਿਆਰ ਆ। ਨਨਾਣ
ਨਾ ਤੇ ਪਹਿਲੋਂ ਤਾਂ ਗਿੱਡੇ ਜਿਹੇ ਬਣਾ ਤੇ ਸਹੀ, ਤੇ ਉਹੀ ਕਰਕੇ ਲਿਆਈ ਆ ਨਾ ਹੁਣ ਸੂਤ।
ਲੈ ਦੱਸ, ਤੇ ਭਰਜਾਈਆਂ ਕਾਹਦੇ ਲਈ ਹੁੰਦੀਆਂ? ਨਨਾਨਾ ਤੇ ਪਰਦੇ ਢੱਕਣ
ਤੇ ਨਹੀਂ ਤੇ ਤੂੰ ਇੰਨਾ ਮੁੱਠਾ ਉਵੇਂ ਹੀ ਸੁੱਟ ਲਈਆਂ, ਥੋੜਾ ਥੋੜਾ ਕਰਕੇ ਆਟਾ ਪਾਈ ਜਾ ਤੇ ਘੋਲੀ ਜਾ।
ਵਾ ਜੀ ਨਾਲ ਕਰਨੀ ਲੱਗੀ ਸੀ, ਮੈਂ ਕਿਹਾ ਉਹਦੇ ਨਾਲ ਹੋ ਜੂ।
ਮੈਂ ਕਿਹਾ ਚੱਲ ਟਾਈਮ ਲੱਗੂਗਾ, ਮੈਂ ਕਿਹਾ
ਮੈਂ ਮੈਂ ਦੀਦੀ ਉਹਦੇ ਨਾਲ ਟਾਈਮ ਲੱਗੂ, ਚੱਲ ਮੈਂ ਤੈਨੂੰ ਫਟਾਫਟ ਅੰਦਰ ਕਰਕੇ ਲਿਆ ਦੇ। ਬਸ ਹੁਣ ਤੂੰ ਇਹ ਕਹਿੰਦੀ ਪਈ ਇੰਨਾ ਸਮਾਨ ਥੋੜਾ, ਮੈਨੂੰ ਤਾਂ ਸਾਰਾ ਜੱਸਾ ਵਧੀਆ ਲੱਗਦਾ ਪਿਆ।
ਕਰਕੇ ਲਿਆ ਦਿੰਨੀ ਆ। ਮੈਨੂੰ ਤਾਂ ਸਮਾਨ ਥੋੜਾ ਹੀ ਲੱਗਦਾ।
ਲੈ ਜਾ ਤੂੰ, ਤੂੰ ਖੁਸ਼ ਚਾਹੀਦੀ ਆ। ਅਸੀਂ ਤਾਂ ਹਸਾਇਆ ਸੀ, ਮੈਨੂੰ ਹਾਸਾ ਹੀ ਨਹੀਂ ਆਇਆ, ਕਮਾਲ ਦੀ ਗੱਲ ਆ ਵੀ। ਹੁਣ ਇੱਥੇ ਤਾਂ ਮੌਜਾਂ ਲੱਗ ਗਈਆਂ ਮੰਮੀ, ਨਾਲ ਪੱਖਾ ਵੀ ਲੱਗ ਜਿਆ ਕਰਨਾ। ਵਾਹ ਬਈ ਵਾਹ। ਵੈਸੇ ਉਹ ਹੁਣੇ ਹੀ ਫਿਟਿੰਗ ਕਰਾ ਕੇ ਉੱਥੇ ਸੁੱਚਾ ਬੋਰਡ ਲਵਾਏ ਸੀ ਇਹਨੇ, ਹਨਾ ਹੈ ਹਰਮਨ?
ਸਹੀ ਗੱਲ, ਇਸੇ ਲਈ ਲਵਾਏ ਸੀ।
ਹਨਾ, ਪੱਖਾ ਚਲਾ ਸਕੀਏ।
ਪਰ ਮੰਮੀ, ਜਿਹੜਾ ਆਪਣਾ ਉਹ ਬੋਰਡ ਸੀ ਬ- ਉਹ ਬੰਦ ਕਰਤਾ ਤੇ ਉਹ ਕਿੱਧਰ ਗਿਆ ਬਲਬ ਜਗਾਉਣ ਵਾਲਾ?
ਚੱਲ ਹਾਂ, ਤੇ ਫਿਰ ਇਹ ਬਲਬ ਕਿਵੇਂ ਜਗੂ ਹੁਣ?
ਕਿਹੜਾ? ਉਹ ਤਾਂ ਪੱਟਤਾ ਤੇ ਜਗਣਾ ਨਹੀਂ ਹੁਣ।
ਲੈ ਦੱਸ, ਇਹ ਤਾਂ ਤੂੰ ਉਹਨੂੰ ਕਹਿ।
ਪਤਾ ਮੰਮੀ ਨੇ ਡਰ ਵੀ ਪਾਤਾ, ਇੱਕ ਤਾਂ ਸੱਪ ਸੀ ਕਹਿੰਦੇ ਕੱਲ।
ਹਾਂ, ਉਹ ਤਾਂ ਫਿਰ ਚਾਹੀਦਾ ਜ਼ਰੂਰੀ ਆ।
ਉਹ ਉੱਥੋਂ ਮੈਂ ਉਹਨਾਂ ਨੂੰ ਕਿਹਾ ਸੀ ਉੱਥੋਂ ਕ ਪਾਸੇ ਰੱਖ ਦੋ, ਪਤਾ ਨਹੀਂ ਉਹਨਾਂ ਨੇ ਕਿੱਥੇ ਰੱਖੇ ਤੇ ਕਿੱਥੇ ਨਹੀਂ ਰੱਖੇ।
ਤੇ ਉਹਨੂੰ ਸੱਦ ਲਓ ਨਾ ਜਿੰਨੇ ਲਾਈਆਂ ਸੀ ਤਾਰਾਂ, ਉਹਨੇ ਕਿਤੇ ਤਾਂ ਪਲੱਗ ਲਾ ਹੀ ਸਕਦਾ।
ਉਹ ਉੱਤੇ ਹੀ ਟੰਗਿਆ ਪਿਆ ਮੰਮੀ,
ਹਾਂ,
ਹਾਂ,
ਉੱਥੇ ਨਾਲ ਹੀ ਟੰਗੀ ਪਈ।
ਟੰਗਿਆ ਨਾ ਤੇ ਉੱਥੋਂ ਹੀ ਸੁੱਚ ਨੱਪ ਦਿਆ ਕਰਨੀ।
ਹਾਂ ਹਾਂ,
ਇਹ ਆ ਮੀਂਹ ਕਣੀ ਚ ਡਰ ਲਿਆ ਕਰੂਗਾ।
ਪਰ ਟੰਗ
ਪਰ ਉੱਥੇ ਲੰਘਣਾ ਕਿਵੇਂ?
ਪਰ ਪੌੜੀ ਲਾਉਣੀ ਪੈਣੀ।
ਲਾਉਣੀ ਲਾਉਣੀ ਪੈਣੀ ਹੈ। ਲੰਘਣਾ ਕਿਹੜੇ ਹਿਸਾਬ ਨਾਲ? ਉਹਦੇ ਲੰਘਣਾ ਨਹੀਂ। ਉਹ ਨਾ ਹੋਵੇ ਮੰਮੀ ਤੇਰੇ ਮੁੰਡੇ ਆ ਜਾਣ, ਉਹਨਾਂ ਨੂੰ ਛੇਤੀ ਆ, ਉਧਰੋਂ ਅਜੇ ਦੁੱਧ ਨਹੀਂ ਚੋਇਆ।
ਵੀਰੇ, ਉਹ ਜਿਹੜੀ ਤਾਰ ਲਮਕਦੀ ਆ, ਲਵਾ ਕੇ ਸਾਨੂੰ ਇੱਧਰ ਲਿਆ ਦੇ ਇੱਥੇ ਹੀ। ਜਿਹੜੀ ਤੁਸੀਂ
ਜਿਹੜਾ ਉਹ
ਉਹ ਥੱਲੇ ਲਾ- ਆਉਣੀ
ਕੱਲ ਪੱਟੀ ਸੀ।
ਪਲੱਗ ਜਿਹਾ ਚਿੱਟਾ ਗ੍ਰਿਪ ਜਿਹਾ।
ਨੀ, ਉਹ ਸੁੱਚ ਆਉਣੀ ਨੀ। ਉਹ ਆ ਸਾਰਾ ਹੋ ਗਿਆ ਨਾ ਇਕੱਠਾ, ਤੇਰਾ ਕੀ ਬਣੂਗਾ ਤੇਰਾ ਏਦਾਂ?
ਮੰਮੀ ਤੂੰ ਦੇਖੀ ਚੱਲ।
ਠੀਕ ਆ, ਮੈਂ ਕਿਹਾ ਤੂੰ ਸਬਰ ਕਰ, ਕੌਣ ਜ਼ਿਆਦਾ ਵਧੀਆ ਬਣਾਉਂਦਾ ਆਪਾਂ ਇਹ ਦੇਖ। ਤੂੰ ਮੈਨੂੰ ਬਣਾ ਲੈਂਦੇ ਅਗਲਾ ਪੂੜਾ ਤੇਰਾ।
ਲਓ ਵੀ ਹੁਣ ਦਿੱਲੀ ਆਗਰਾ ਇਕੱਠੇ ਹੋ ਗਏ ਆ।
ਹਾਂ ਹਾਂ, ਇੱਧਰ ਫੜਾ ਦੇ, ਆ ਫੜ।
ਹੁਣ ਦੇਖਦੇ ਪਿੱਪਲ ਦੇ ਪੱਤੇ ਵਾਲਾ ਬਣਦਾ ਤੇ ਖੁਰ ਚੜਿਆ।
ਇਹ ਤਾਂ ਮੈਨੂੰ ਜਲਸਾ ਥੋੜਾ ਮਹਿੰਗਾ ਕੰਮ ਖਰਾਬ ਜਿਹਾ ਲੱਗਦਾ ਤੇ ਬਣ ਜਾਣਗੇ ਅੱਜ। ਮੇਰੀ ਇੱਜ਼ਤ ਰੱਖ ਲਈ ਰੱਬਾ, ਕੀ ਗੱਲ ਹੋ ਗਈ
ਮੈਨੂੰ ਲੱਗਦਾ ਸੇਕ ਘੱਟ ਚੜਿਆ ਹੋਊਗਾ ਜਰਾ।
ਤਵੇ ਨੂੰ?
ਹਾਂਜੀ।
ਨਹੀਂ, ਸੇਕ ਤਾਂ ਪੂਰਾ, ਮੈਨੂੰ ਤਾਂ ਲੱਗਦਾ ਸੜ ਜੂਗਾ ਕਿ ਚਿਪਕ ਪਤਾ ਨਹੀਂ ਕੀ ਹੋ ਗਿਆ।
ਸੜ ਗਏ।
ਮੰਮੀ ਨੂੰ ਵੀ ਮੈਂ ਜੇ ਕਿਹਾ ਨਾ ਦੂਜਾ ਤਵਾ ਧਰ ਲੈਂਦੇ, ਮੈਨੂੰ ਧਰਨ ਨਹੀਂ ਦਿੱਤਾ। ਦੱਸ ਨੀ ਭੈਣੇ
ਇਸੇ ਤਵੇ ਤੇ ਤੈਨੂੰ ਮੈਂ ਪਕਾ ਕੇ ਵਿਖਾਉਂਗੀ। ਤੂੰ ਕਰਤੀ ਨਾ ਉਹੀ ਗੱਲ, ਪਹਿਲਾ ਪੂੜਾ ਪਾਇਆ ਤੇ ਬਿੱਲੀ ਨੀਚੇ ਆ। ਤੂੰ ਕਰਤਾ ਇਕੱਠਾ ਪੂੜਾ?
ਜਾਂ ਕੋਈ ਬਿੱਲੀ ਕੋਈ ਨਹੀਂ ਪੁੱਲੀ, ਕੋਈ ਨਹੀਂ ਨਿਚਿਆ
ਨਹੀਂ, ਆ ਪੂੜਾ ਇਕੱਠਾ ਕਰਤਾ ਨਾ, ਆ ਕੀ ਫਾਇਦਾ ਰਿਹਾ ਪੂੜੇ ਦਾ?
ਨਹੀਂ ਕੀਤਾ ਕੋਈ ਫਾਇਦਾ, ਫਾਇਦਾ ਹੀ ਫਾਇਦਾ। ਤੂੰ ਪਹਿਲਾ ਪੂੜਾ ਸਾਰਿਆਂ ਨਾਲੋਂ ਵਧੀਆ।
ਚੱਲ ਕੋਈ ਨਾ ਦੀਦੀ, ਕਹਿ ਬੰਦੇ ਨੀ ਇਕੱਠੇ ਹੋਣ ਲੱਗੇ।
ਹਾਂ, ਕਿਸੇ ਦਾ ਢਿੱਡ ਇਕੱਠਾ ਨਹੀਂ ਹੋਣਾ, ਮੈਂ ਤੈਨੂੰ ਲਿਖ ਕੇ ਦੇਣ ਨੂੰ ਤਿਆਰ। ਦੁੱਧ ਇੱਧਰ ਭੈਣ ਨੂੰ ਭਾਬੀ ਨੂੰ ਪਿਲਾਓ।
ਲੈ ਵੀ ਮਿੱਤਰੋ,
ਲੈ ਵੀ ਆ ਆਈ ਕੋਈ ਨਵੀਂ ਆਈਟਮ ਆ ਤੇ ਨਹੀਂ ਨਵੀਂ ਕਿਉਂ, ਇਹ ਤਾਂ ਪੁਰਾਣੀ ਆਈਟਮ ਆ।
ਪੂੜੇ ਆਏ।
ਪੂੜੇ ਮੰਮੀ ਆਪਣੇ ਮੇਰੇ ਰੰਗ ਨਾਲ ਤੇ ਲਈ ਜਾਨੀ, ਕੀ ਗੱਲ ਆ?
ਵਿਆਹ ਹੋਵੇ ਤੇਰੇ ਰੰਗ ਨਾਲ ਤੇ ਕਿਉਂ
ਤੇ ਗੁੜ ਵਾਲੇ ਫਿਰ ਇਦਾਂ ਦੇ ਹੀ ਹੁੰਦੇ ਆ।
ਹੈਂ, ਇਹ ਮੇਰੇ ਰੰਗ ਨਾਲ ਦੇ ਤਾਂ ਨਹੀਂ ਹੁੰਦੇ।
ਤੇ ਗੁੜ ਦਾ ਜੇ ਰੰਗ ਜਿਹੋ ਜਿਹਾ ਹੋਊਗਾ ਤੇ ਉਹੋ ਜਿਹੇ ਹੀ ਹੋਣਗੇ।
ਨਹੀਂ ਉਹ ਯਾਰ ਮੇਰੇ ਹੱਥ ਹੀ ਛਿੱਲੀ ਜਾਂਦੀ ਗੱਡੀ ਲੈਣ ਦਾ ਯਾਰ, ਆ ਬਹੁਤ ਕੰਮ।
ਗੱਗੂ ਅਗਰ ਕਰਤੇ ਮੇਰੀ ਗੱਲ ਸੁਣ, ਆ ਮੇਰੀ ਗੱਲ ਤਾਂ ਸੁਣ।
ਮੈਂ ਨਹੀਂ ਸੁਣ।
ਪੂੜਾ ਚੱਕ ਕੇ ਇੱਕ ਤੇ ਗੱਗੂ ਨਾਲ ਮਾੜਾ ਮੈਚ ਕਰਕੇ ਵੇਖ।
ਇਹ ਖਾ ਸਕਦੇ ਆ ਵੀ ਉਹ ਤਾਂ ਨਹੀਂ ਭੋਗ ਭਾਗ ਤਾਂ ਨਹੀਂ ਲਗਾਉਣਾ।
ਨਹੀਂ, ਭੋਗ ਨਹੀਂ, ਖੀਰ ਨਾ ਖਾਣੇ ਉਧਰ ਵੇਖ
ਖਾ ਸਕਦੇ ਆ।
ਖੀਰ ਨਾ ਖਾਣ ਵਾਲੇ ਆ ਭਰਾਵਾ, ਉਧਰ ਖੀਰ ਪੈਂਦੀ ਪਈ ਆ ਹਲੇ, ਹਲਕ ਨਾ ਕਦਾਓ, ਠੀਕ ਆ ਨਾ?
ਪੇਟੀਆਂ ਨਾਲ ਫਾੜੋ।
ਖੀਰ ਆਏਗੀ।
ਸਹਿਜ ਪੱਕੇ ਸੋ ਮਿੱਠਾ ਹੋਵੇ।
ਇੱਕ ਪੂੜਾ ਰੱਖੀ,
ਹਾਂ,
ਉਹ ਪਵਾ ਦੋ ਰਖਾ ਲਈ ਚੰਗਾ ਗੱਗੂ।
ਇੱਕ ਪੂੜਾ ਰੱਖੀ, ਪੂੜਾ।
ਓ ਦੋ ਪੂੜੇ, ਤਿੰਨ ਪੂੜੇ ਆ। ਡਿਸਪੋਜ਼ਲ ਪਲੇਟਾਂ ਲਿਆਂਦੀਆਂ ਤੁਸੀਂ ਭਾਜੀ ਅੱਜ?
ਖੀਰ ਮੈंने ਬਣਾਈ, ਖੀਰ ਮੈंने ਬਣਾਈ।
ਖੀਰ ਤੂੰ ਬਣਾਈ ਆ? ਓ ਸਾਡੇ ਲਈ ਵੀ ਇੱਕ ਇੱਕ ਪਾ ਦਿਓ ਖੀਰ ਪੂੜਾ, ਅਸੀਂ ਵੀ ਖਾ ਲਈਏ।
ਸਾਡੇ ਵੀ ਪਾ ਇੱਕ।
ਖੀਰ ਪੂੜੇ ਕਿਵੇਂ ਸਵਾਦ ਆ ਜੀ?
ਖਾਣ ਲੱਗੇ ਯਾਰ, ਵਿਊ ਪੁੱਛ ਲੈ।
ਕਰੋ ਰਿਵਿਊ ਦਿਓ, ਦੱਸੋ ਜੀ ਮਾੜਾ ਜਿਹਾ ਚੈੱਕ ਕਰਕੇ। ਮਾੜੇ ਰਾੜ ਕੇ ਲਿਆਂਦੇ ਆ ਤੁਹਾਡੇ ਵਾਸਤੇ ਵੀ ਇਹ ਰਾੜੇ ਸਵਾਦ ਜੇ ਜ਼ਿਆਦੇ ਲੱਗਣ। ਬਾਕੀ ਕਹਿੰਦੇ ਆ ਕਿਵੇਂ ਬਾਈ ਜੀ ਖੀਰ ਪੂੜੇ ਹਲੇ ਖਾਦੇ ਤਾਂ ਹੈ ਨਹੀਂ ਤੁਸੀਂ ਥਾਣੇਦਾਰ ਸਾਹਿਬ, ਪਹਿਲਾਂ ਹੀ ਤੁਸੀਂ ਉਹੀ ਗੱਲਾਂ। ਕਿਵੇਂ ਸਵਾਦ ਆ, ਟੇਸਟੀ ਆ? ਓ ਮਾਈ ਗॉड। ਗੱਗੂ ਜੀ Honi ਸੇਵਾ ਕਰਦੇ ਹੋਏ, ਸੇਵਾ ਕਰਦੇ ਹੋਏ ਮੁੰਡੇ ਆਹ ਨੌਜਵਾਨ ਪੀੜ੍ਹੀ ਜਿਹੜੀ ਸੇਵਾ ਕਰਦੀ ਨਾ, ਹਾਏ ਹਾਏ ਕਿਆ ਹੀ ਬਾਤ ਹੈ।
ਆ ਬੱਲੇ ਆ ਮੁੰਡਾ ਜਿਹੜਾ ਨਾ।
ਲੈ ਲੱਖੇ ਨੂੰ ਖਾ ਲੈਂਦੇ ਤੇ ਲੱਖਾਂ ਨਜ਼ਾਰੇ ਲੈਂਦੇ।
ਵੈਸੇ ਹੀ ਲੋਕੀ ਸਾਉਣ ਦੇ ਮਹੀਨੇ 'ਚ ਨਾ ਪੂੜੇ ਬਣਾਉਂਦੇ ਕਿਉਂਕਿ ਮੀਂਹ ਮੂੰਹ ਪੈਂਦਾ ਹੁੰਦਾ, ਮੌਸਮ ਠੰਡਾ ਹੁੰਦਾ ਤੇ ਖੀਰ ਉਹ ਜਿਹੜਾ ਗੁੜ ਹੁੰਦਾ ਵੈਸੇ ਗਰਮ ਹੁੰਦਾ, ਸਾਉਣ ਦੇ ਮਹੀਨੇ 'ਚ ਠੰਡ ਜੀ ਹੋ ਜਾਂਦੀ ਹੈ ਨਾ ਫਿਰ ਮੀਂਹ ਪੈਣ ਪੈਂਦਾ।
ਖੀਰ ਪੂੜੇ ਬਣਾਈਦੇ ਆ, ਮੌਸਮ ਠੰਡਾ ਹੁੰਦਾ ਤੇ ਖਾਣ ਨੂੰ ਜੀ ਕਰ ਪੈਂਦਾ।
ਤਾਂ ਹੀ ਤੂੰ ਦੋ ਕੰਬਲ ਲਏ ਸੀ ਨਾ ਕੱਲ,
ਚਾਰ ਲੈ ਚਾਰ
ਚਾਰ ਲੈ ਕੇ ਪਈ ਕੰਬਲ ਤੋਂ।
ਚਾਰ ਕੰਬਲ ਦੇਖ।
ਹੋ ਜਾ।
ਮੰਮੀ ਦੇ ਦੱਸ ਉਹਦੀ ਵੱਡੀ ਭੈਣ ਨਹੀਂ ਹੈ ਭੈਣ ਜੀ ਵੱਡੀ ਤੇ ਤੁਹਾਡਾ ਹੋ ਗਿਆ ਸਰੀਰ ਸੈੱਟ ਹੁਣ, ਬੁਖਾਰ ਬਖੂਰ ਤੇ ਨਹੀਂ ਚੜਿਆ?
ਚਾਰੀ ਚਾਰ ਦਿਨ ਹੋ ਗਈ ਆ।
ਭੈਣ ਜੀ ਕਿਵੇਂ ਹੁਣ ਤੁਸੀਂ ਠੀਕ ਹੋ ਗਏ ਨਾ?
ਇਹ ਤੇਰੇ ਲਈ ਮਜ਼ਾਕ ਆ, ਉਹਨੂੰ ਪੁੱਛ।
ਹਾਂ, ਚਾਰ ਦਿਨ ਹੋ ਗਏ, ਇੰਨੀ ਬਿਮਾਰ ਰਹੀ ਮੈਂ।
ਹੋ ਹੋ ਭੈਣ ਜੀ,
ਮੋਟਾ ਪਾਈ ਐ, ਮੋਟਾ ਪਾਈ, ਉਹ ਗੂਟੀ ਪਾਈ
ਉਹੀ ਤਾਂ ਗੱਲ ਭੈਣ ਜੀ ਦਾ ਤਿੰਨ ਚਾਰ ਦਿਨ ਵਾਹਵਾ ਹੀ ਬੁਰਾ ਹਾਲ ਰਿਹਾ, ਅੱਗ ਸੇਕਣ ਦੇ ਵੇ ਤੂੰ।
ਪਾਸੇ ਹੋ, ਮੈਨੂੰ ਅੱਗ ਸੇਕਣ ਦੇ। ਤੈਨੂੰ ਠੰਡ ਲੱਗਦੀ ਪਈ। ਭੈਣ ਜੀ, ਕੰਬਲ ਵੀ ਦੋ ਲਏ ਸੀ, ਹੁਣ ਅੱਗ ਸੇਕ ਲਓ।
ਲਿਆ ਅਮਨ।
ਮੈਂ ਤੇ ਭਰਾਵਾ ਚਾਰ ਕੰਬਲ।
ਵਾਹ ਜੀ ਵਾਹ।
ਹਾਂਜੀ, ਤੇ ਵਲੌਗ ਦੇ ਐਂਡ ਦੇ ਵਿੱਚ ਮੈਂ ਨਾ ਇੱਕ ਨਿੱਕੀ ਜਿਹੀ ਸਿਚੁਏਸ਼ਨ 'ਚ ਬੰਦਾ ਫਸ ਜਾਂਦਾ ਹੁੰਦਾ ਹੈ ਨਾ, ਤੁਹਾਨੂੰ ਮੈਂ ਬੈਕ ਕੈਮਰੇ ਨਾਲ ਨਹੀਂ ਇਦਾਂ ਹੀ ਦਿਖਾ ਦਿੰਦਾ। ਜਿੱਦਾਂ ਆਣ ਜਿੱਦਾਂ ਹੁਣ ਨੀਆਂ ਰੱਖੀਆਂ ਗਈਆਂ ਹਨਾ, ਨੀਆਂ ਰੱਖੀਆਂ ਗਈਆਂ ਤੇ ਅਸੀਂ ਨਾ ਰਸੋਈ ਯੂਜ਼ ਕਰਨ ਲੱਗੇ ਚਾਚੇ ਤੋਂ ਲੈ ਕੇ। ਸੋ ਹੁਣ ਇੱਥੇ ਨੀਂਹ ਆ ਗਈ ਆ, ਪਰ ਦੋ ਫੁੱਟ ਥਾਂ ਦਾ ਹੀ ਛੱਡਿਆ ਨਾਲ, ਸ਼ਾਇਦ ਨਹੀਂ ਨੀਆਂ ਦੇ ਵਿੱਚ ਆਉਂਦਾ ਬੂਹਾ। ਇਹਦਾ ਕੋਈ ਦਿਮਾਗ ਲਾ ਕੇ ਬੰਦਾ ਹੱਲ ਦੱਸ ਸਕਦਾ? ਕੋਈ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਕਿ ਇਹਦਾ ਹੱਲ ਐਂ ਕਰ ਸਕਦੇ ਤੁਸੀਂ, ਕਿਉਂਕਿ ਦੋ ਤਿੰਨਾਂ ਦਿਨਾਂ ਨੂੰ ਤਾਂ ਫਿਰ ਆਹ ਚੱਲ ਪੂਗੀ ਨਹੀਂ ਐ ਇਹ। ਤੇ ਬਾਕੀ ਚਾਚੇ ਨੇ ਚੱਲ ਜਾਣਾ, ਚਾਚੇ ਨੂੰ ਪੁੱਛਿਆ ਹਵੇਲੀ ਯੂਜ਼ ਕਰਾਂਗੇ ਆਪਾਂ ਸਾਰੀ ਦੀ ਸਾਰੀ। ਇੱਧਰ ਵੀ ਨੀਹਾਂ ਦਾ ਕੰਮ ਸ਼ੁਰੂ ਹੋ ਚੁੱਕਾ ਸਾਰਾ। ਆਹ ਪੌੜੀਆਂ ਵੀ, ਕਮਰਾ ਵੀ ਆ, ਸੋਲਰ ਵੀ ਕੱਲ੍ਹ ਨੂੰ ਬੰਦੇ ਆ ਜਾਣੇ ਤੁਹਾਡੇ ਨਾਲ, ਸੋਲਰ ਵਾਲੇ ਬੰਦੇ ਮੈਂ ਟਕਰਾਊਂਗਾ। ਇਹਨਾਂ ਨੇ ਸਾਰਾ ਸ਼ੈੱਡ ਤੇ ਫਿੱਟ ਕਰ ਦੇਣਾ ਮਖੂ ਤੋਂ ਆ ਵੀਰ, ਤੇ ਐਂ ਘੈਂਟ ਕਰਾ ਦੇਣਗੇ ਗੱਲਬਾਤ। ਮਿਸਤਰੀ ਸਵੇਰੇ ਆਣ ਕੇ ਲੱਗ ਚੁੱਕੇ ਆ। ਮੰਮੀ ਨੇ ਆਪਦੇ ਚੁੱਲ੍ਹੇ ਦਾ ਥਾਂ ਬਦਲ ਲਿਆ ਤੇ ਚੌਂਕਾ ਬਣਾ ਲਿਆ ਮੰਮੀ ਇੱਥੇ। ਲਓ ਜੀ, ਚੌਂਕਾ ਬਣਾ ਚੁੱਕੇ ਮੰਮੀ ਇੱਧਰ।
ਹੁਣ ਇੱਥੇ ਲੋਹ ਵਾਲਾ ਚੁੱਲ੍ਹਾ ਵੀ ਲਿਆਉਂਗੀ।
ਚੁੱਲ੍ਹੇ ਆ ਕਿੱਥੋਂ ਜਾਂਦੇ ਆ? ਤਾਂ ਟੁੱਟ ਗਿਆ ਸੀ ਹੈਂ।
ਇਹ ਬਚਾ ਲਿਆ ਸੀ ਨਾ, ਤੂੰ ਤਾਂ ਤੋੜਤਾ, ਤੂੰ ਤਾਂ ਆਪਦੀਆਂ ਪੂਰੀਆਂ ਪਾ ਲਈਆਂ।
ਤੋਬਾ ਤੋਬਾ, ਫੇਰ ਆ ਗਿਆ ਇੱਧਰ ਹੀ।
ਲੱਗੀ ਸੀ ਥੋੜੀ ਹੋਰ ਵਧਾ ਲੈਂਦੀ ਕੰਧ, ਹੋਰੀ ਐ ਨੂੰ ਇੱਟਾਂ ਲਾ ਕੇ ਤੂੰ ਐ ਨੂੰ ਲਾ ਕੇ ਤੇ ਤਾਂ ਤੱਕ ਕਰ ਲਈ ਨਾ ਤੂੰ ਬੈਠੀ ਕਿਸੇ ਨੂੰ ਦਿਸਦੀ।
ਨਾ ਹੁਣ ਫਿਰ ਚੌਂ ਫਿਰ ਚੌਂਕਾ ਬਣਵਾ ਹੀ ਲਿਆ ਤੇ ਚੱਜ ਤਰ੍ਹਾਂ
ਕਰਾ ਹੀ ਲੈਣੀਆਂ ਮੈਂ ਤੇ ਮੈਂ ਇੰਨਾ ਕੁ ਕਰਕੇ ਉੱਤੇ ਛੱਤ ਪਵਾ ਲੈਣੀ ਆ।
ਲੈ ਇੱਥੇ ਹੀ ਛੱਤ ਨੁੱਕਰ ਚ।
ਤੇ ਕਰਨ ਤਾਂ ਲੱਗੀ ਹੁਣ ਦੋ ਗਜ਼ ਹੋਰ ਸੀ ਇੱਧਰ ਹੁਣ ਲਾ ਕੇ।
ਤੇ ਕੋਈ ਨਹੀਂ, ਦਰਸ਼ਨ ਆ ਜਾਂਦਾ, ਮੈਂ ਹੋਰ ਕਰਾ ਲੂੰਗੀ।
ਇੰਨੀ ਇੰਨੀ ਉੱਚੀ ਤਾਂ ਹੋਵੇ ਨਾ, ਫਿਰ ਬੰਦਾ ਬੈਠਾ ਬਾਹਰ ਦਿਖਦਾ ਨਹੀਂ।
ਹੂੰ, ਬੂਹਾ ਆਪਣਾ ਜੱਤੋ ਬੈਰ। ਹਾਂ ਬਈ ਦਰਸ਼ਨਾ ਕਿਵੇਂ?
ਬੂਹਾ ਛੱਤੋਂ ਬਾਹਰ ਖੁੱਲਾ ਰਹਿੰਦਾ ਨਾ। ਕੋਈ ਨਹੀਂ, ਦਰਸ਼ਨ ਨੂੰ ਉਧਰ ਦਾ ਕੰਮ ਕਰ ਲੈਂਦੇ, ਮੈਂ ਤੇ ਦਰਸ਼ਨ ਇਥੇ
ਐ ਚੌਂਕਾ ਬਣਾ ਦੇ ਵੀਰੇ, ਤੈਨੂੰ ਪਤਾ ਨਾ ਇੱਧਰੋਂ ਐ
ਅਸੀਂ ਕੱਚੀ ਕੱਚੀ ਰਸੋਈ ਬਣਾ ਲੈਣੀ, ਅਸੀਂ ਚੁੱਲ੍ਹਾ ਵਿੱਚ ਰੱਖ ਲੈਣਾ। ਮੀਂਹ ਕਣੀ ਆਵੇ ਤੇ ਅਸੀਂ ਰੋਟੀਆਂ ਲਾ ਲਿਆ ਕਰਨੀਆਂ।
ਇੱਕ ਸਲੇਟ ਤੇ ਸਲੇਟ ਪਵਾ ਲਓ ਇੱਕ ਹੀ ਭਾਵੇਂ, ਉਧਰ ਪਈਆਂ ਤਾਂ ਹੈ ਆ।
ਦੋ ਤਿੰਨ ਅਸੀਂ ਸਲੇਟਾਂ ਉੱਤੇ ਪਵਾ ਲੈਣੀਆਂ।
ਹਾਂ।
ਠੀਕ ਹੈ, ਇਸ ਬਾਰੇ ਵੀ ਸੋਚਿਆ ਜਾਊਗਾ, ਰਸੋਈ ਬਾਰੇ ਤੁਹਾਡੇ ਨਾਲ ਡਿਸਕਸ ਕੀਤਾ ਜਾਊ ਕਿੱਦਾਂ ਸਹੀ ਆ।
ਇਹ ਮਸ਼ੀਨ ਕਾਫੀ ਕੰਮ ਨਿਬੇੜਦੀ ਆ ਤੇ ਇਹਨਾਂ ਦੇ ਆਰਡਰ ਬਹੁਤ ਜ਼ਿਆਦਾ ਰਹਿੰਦੇ ਆ ਤੇ ਉਹਦੇ ਕਰਕੇ ਬਿਜੀ। ਹਾਂਜੀ ਦਰਸ਼ਨ ਜੀ, ਕੀ ਕਰ ਰਹੇ? ਮੀਂਹ ਦਾ ਕੋਈ ਹੈ ਹੱਲ? ਇਹ ਕਿੰਨੇ ਕੁ ਦਿਨ ਹੋ ਗਏ ਆਪਾਂ ਨੂੰ ਮੀਂਹ ਚ ਘਿਰਿਆਂ ਨੂੰ? ਨਹੀਂ, ਪ- ਜਦੋਂ ਦਾ ਚਾਰ ਪੌਣੇ ਵੀਹ ਬਾਈ ਦਿਨ ਹੀ ਹੋ ਗਿਆ ਆਪਣਾ ਤਾਂ ਮੀਂਹ। ਹਫਤਾ ਪਹਿਲਾਂ ਦਾ ਚਾਰ ਪੈਣ ਦਿਆ ਤੇ ਉਦੋਂ ਵੀ ਇੱਧਰ। ਹਾਂਜੀ, ਕਿਵੇਂ ਜੀ? ਠੀਕ ਠਾਕ ਜੀ। ਕੱਲ ਤੁਹਾਡੀ ਮੈਰਿਜ ਐਨੀਵਰਸਰੀ ਕਿਵੇਂ ਰਹੀ? ਮੈਰਿਜ ਐਨੀਵਰਸਰੀ ਕਿਵੇਂ ਰਹੀ? ਬਹੁਤ ਵਧੀਆ ਰਹੀ। ਕੁਛ ਤੁਸੀਂ ਗਿਫਟ ਗੁਫਟ ਦਿੱਤਾ?
ਹਾਂਜੀ।
ਤੁਹਾਨੂੰ ਮੈਂ ਸਪੈਸ਼ਲ ਪੈਸੇ ਦਿੱਤੇ, ਤੁਸੀਂ ਕੀ ਲੈ ਕੇ ਗਏ?
ਹਾਂ, ਉਹ ਜੀ ਚੋ ਡੋਲ ਜੀ ਤੇ ਉਹ ਬੰਦਾ ਜਿਹਾ ਖੜਾ ਹੁੰਦਾ ਹੈ।
ਹੈਂ, ਠੀਕ ਆ। ਤੇ ਹਾਂਜੀ, ਇਹ ਹੱਥਾਂ 'ਚ ਕੀ ਤੁਹਾਡੇ ਜੀ?
ਇਹ ਤਾਂ ਆਹੀ ਕੀਤੀ ਮਿੱਤਰਾਂ ਨੇ।
ਹੱਥਾਂ 'ਚ ਕੀ ਖਾ ਰਹੇ ਤੁਸੀਂ?
ਉਹ ਬਰਫੀ ਮਿਲੀ ਸੀ ਘਰੋਂ ਜੀ, ਬਰਫੀ ਖਾ।
ਅੱਜ ਵਾਹ, ਅੱਜ ਬਰਫੀ ਆ।
ਉਹ ਡੱਬਾ ਹੈ।
ਮੱਝ ਕਿਹੜੀ ਡਿੰਗਣ ਦੀ ਆ?
ਤੇ ਜਿਹੜੀ ਉਧਰੋਂ ਝੋਟੀ ਨਹੀਂ ਜਾਂਦੀ, ਉਹ ਇੱਧਰ ਬੰਦ ਤੇ ਇੱਧਰ ਆ ਕੇ ਡਿੰਗਣ ਲੱਗ ਗਈ ਉਹ। ਤੇ ਮੈਨੂੰ ਉਧਰ ਹੀ ਲੈ ਕੇ ਜਾਓ ਆ ਜਿਹੜੀ ਆ।
ਕਿਹੜੀ? ਅੱਛਾ ਅੱਛਾ, ਉਧਰੋਂ ਆਈ ਆ।
ਭੋਲੂ ਦੀ ਮੰਮੀ।
ਅੱਛਾ ਅੱਛਾ, ਉਧਰੋਂ ਆਈ ਆ।
ਹਾਂ, ਇਹ ਉਧਰ ਭੋਲੂ ਉਧਰ ਰਹਿ ਗਿਆ ਇਹਦਾ।
ਤੇ ਉਹ ਇਹ ਤਾਂ ਡਿੰਗੀ ਜਾਂਦੀ ਹਨਾ। ਆਪਾਂ ਹਵੇਲੀ 'ਚ ਸਮਾਨ ਲਾਈਏ ਸਾਰਾ, ਕਵਾੜ ਕਬੂੜਾ ਆ ਚਕਾਈਏ ਅੱਜ। ਸੋ ਇਸੇ ਦੇ ਨਾਲ ਅੱਜ ਦਾ ਜਿਹੜਾ ਵਲੌਗ ਖਤਮ ਹੁੰਦਾ ਆ ਜੀ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ ਤੇ ਉਹ ਜਿਹੜੀ ਮੈਂ ਚੀਜ਼ ਪੁੱਛੀ ਉਹਦਾ ਹੱਲ ਜ਼ਰੂਰ ਦੱਸਿਓ, ਕੋਈ ਹੱਲ ਹੋ ਸਕਦਾ ਇਹਦਾ? ਜਾਂ ਤਾਂ ਨਾ ਸ਼ਟਰ ਲੱਗ ਜੇ, ਸ਼ਟਰ ਚੱਕ ਕੇ ਆਪਾਂ ਸਾਈਡ ਦੀ ਲੰਘ ਸਕਦੇ, ਕਿਉਂਕਿ ਹੁਣ ਬੂਹਾ ਵੀ ਨਹੀਂ ਖੁੱਲਣਾ ਉਹਦੇ ਨਾਲ। ਓ ਮਾਈ ਗॉड ਗਲੋ। ਸਤਿ ਸ੍ਰੀ ਅਕਾਲ ਜੀ, ਲਵ you ਅੰਨੇ ਵਾ। ਤੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ, ਬਾਏ ਬਾਏ ਬਾਏ।